ਗਿੱਦੜਬਾਹਾ ਇਸ ਸਮੇਂ ਪੰਜਾਬ ਦੀ ਸਿਆਸਤ ਦਾ ਧੁਰਾ ਬਣ ਚੁੱਕਿਆ ਹੈ। ਜਿਮਨੀ ਚੋਣ ਲਈ ਚੋਣ ਪ੍ਰਚਾਰ ਦਾ ਸਮਾਂ ਘਟਦਾ ਜਾ ਰਿਹਾ ਹੈ। ਅਜਿਹੇ ਵਿੱਚ ਕਾਂਗਰਸ ਦੇ ਜਲੰਧਰ ਤੋਂ ਸਾਂਸਦ ਚਰਨਜੀਤ ਸਿੰਘ ਚੰਨੀ ਅੰਮ੍ਰਿਤਾ ਵੜਿੰਗ ਲਈ ਚੋਣ ਪ੍ਰਚਾਰ ਕਰਨ ਲਈ ਗਿੱਦੜਬਾਹਾ ਪਹੁੰਚੇ।
ਜਿੰਨੀਆਂ ਮਰਜ਼ੀ ਲਾਲ ਫੋਟੋ ਦਾ ਕੀ ਹੈ, ਇਹਦੇ ਘਰੇ ਜਾ ਕੇ ਲਾ ਲਵਾਂਗੇ। ਅੱਛਾ, ਵਿੱਚ ਆਉਂਦਾ। ਵਾਹ ਬਈ ਵਾਹ ਵਾਹ, ਸਾਨੂੰ ਨਹੀਂ ਪਤਾ ਸੀ ਯਾਰ, ਸਾਨੂੰ ਇਹਨਾਂ ਗੱਲਾਂ ਦਾ ਨਹੀਂ ਨਾ ਪਤਾ।
ਸਾਡਾ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ।
ਹੈ।
ਸੋਨੇ ਵਰਗਾ ਝੋਨਾ ਜਿਹੜਾ ਸਾਡਾ ਉਹ ਮੰਡੀਆਂ ਦੇ ਵਿੱਚ ਪਿਆ ਹੈ ਤੇ ਉਹਦੀ ਕੋਈ ਭਰਪਾਈ ਨਹੀਂ, ਕੋਈ ਚੱਕਦਾ ਨਹੀਂ ਹੈ, ਕੋਈ ਬੋਲੀ ਨਹੀਂ ਹੋ ਰਹੀ।
ਮਲਕੀਤ ਓਏ ਮਰੀਕ ਬਾਈ ਬਣ ਕੇ
ਮਹੀਨੇ ਮਹੀਨੇ ਤੋਂ ਕਿਸਾਨ ਹੈ ਜਿਹੜੇ ਇੱਥੇ, ਅੱਜ ਮੈਂ ਗਿੱਦੜਬਾਹੇ ਚ ਆਇਆ, ਇੱਥੇ ਮੰਡੀਆਂ ਦੇ ਵਿੱਚ ਰੁਲ ਰਹੇ। ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਾਗੋ। ਭਗਵੰਤ ਮਾਨ ਜੀ, ਤੁਸੀਂ ਦਾਰੂ ਪੀ ਕੇ ਪਏ ਰਹਿੰਦੇ, ਤੂੰ ਕਿਸਾਨ ਦੀ ਕੋਈ ਸਾਰ ਨਹੀਂ ਲੈਂਦਾ, ਮਜ਼ਦੂਰ ਦੀ ਕੋਈ ਸਾਰ ਨਹੀਂ ਲੈਂਦਾ। ਜਾਣ ਬੁੱਝ ਕੇ ਤੁਸੀਂ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰ ਰਹੇ ਹੋ। ਇਹ ਖਮਿਆਜਾ ਤੁਹਾਨੂੰ ਦੋਵੇਂ ਸਰਕਾਰਾਂ ਨੂੰ ਭੁਗਤਣਾ ਪਏਗਾ। ਧੰਨਵਾਦ।
ਸਰ, ਗਿੱਦੜਬਾਹਾ ਦੇ ਚੁਣਾਵਾਂ ਨੂੰ ਕਿਵੇਂ ਦੇਖਦੇ ਹੋ?
ਛੇਤੀ।
ਤੁਸੀਂ ਸਮਰਥਨ ਕਰਨ ਆਏ ਹੋਏ ਹੋ ਅੱਜ ਰਾਜਾ ਵੜਿੰਗ ਦਾ।
ਆਪਾਂ ਮੰਡੀ ਦੀ ਗੱਲ ਰੱਖੀਏ, ਫਿਰ ਬਾਅਦ ਚ ਅੱਗੇ ਕਰ ਲਾਂਗੇ।